ਸੋਨੇ ਨੇ ਤਾਂ ਇਸ ਵਾਰ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ ਹੈ। ਦਰਅਸਲ ਰਿਕਾਰਡ ਪੱਧਰ ਦੇ ਉੱਤੇ ਸੋਨੇ ਦੇ ਵਿੱਚ ਗਿਰਾਵਟ ਨਜ਼ਰ ਆਈ ਹੈ। ਜੀ ਹਾਂ, ਸੱਤ ਹਜ਼ਾਰ ਰੁਪਏ ਸਸਤਾ ਹੋ ਗਿਆ ਸੋਨਾ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਅੱਜ ਹੀ ਇੱਕ ਖਬਰ ਤੁਹਾਡੇ ਲਈ ਲੈ ਕੇ ਆਏ ਹਾਂ। ਦਰਅਸਲ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਰਿਕਾਰਡ ਉਚਾਈ ਨੂੰ ਛੂਹਣ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੁਣ ਰੁਕ ਗਿਆ। ਹੁਣ ਜਿਹੜਾ ਕਿ ਘਰੇਲੂ ਬਾਜ਼ਾਰ ਦੇ ਵਿੱਚ ਆਪਣੇ ਉੱਚਤਮ ਪੱਧਰ ਇੱਕ ਲੱਖ ਪ੍ਰਤੀ ਦਸ ਗ੍ਰਾਮ ਤੋਂ ਡਿੱਗ ਕੇ ਤਰਾਨਵੇਂ ਹਜ਼ਾਰ ਰੁਪਏ ਤੇ ਆ ਗਿਆ, ਯਾਨੀ ਕਿ ਸੋਨਾ ਇੱਕ ਵਾਰ ਫਿਰ ਸਸਤਾ ਹੋ ਚੁੱਕਿਆ ਹੈ। ਜੇਕਰ ਤੁਸੀਂ ਵੀ ਸੋਨਾ ਖਰੀਦਣਾ ਚਾਹੁੰਦੇ ਹੋ, ਵਿਆਹ ਸ਼ਾਦੀ ਸਮਾਗਮ ਦੇ ਵਿੱਚ ਜਾਂ ਫਿਰ ਕਿਸੇ ਫੰਕਸ਼ਨ ਦੇ ਵਿੱਚ ਸੋਨਾ ਹਰ ਕੋਈ ਖਰੀਦਣਾ ਚਾਹੁੰਦਾ ਹੈ, ਪਰ ਜਿਵੇਂ ਜਿਵੇਂ ਸੋਨੇ ਦੇ ਰੇਟ ਵੱਧਦੇ ਨੇ, ਉਵੇਂ ਉਵੇਂ ਲੋਕਾਂ ਦੇ ਸਾਹ ਵੀ ਸੁੱਕ ਜਾਂਦੇ ਨੇ, ਕਿਉਂਕਿ ਮਿਡਲ ਕਲਾਸ ਫੈਮਿਲੀ, ਜਿਹੜੀ ਕਿ ਮੱਧਮ ਵਰਗ ਦੀ ਫੈਮਿਲੀ ਹੁੰਦੀ ਹੈ, ਉਹ ਸੋਨੇ ਦੇ ਬਾਰੇ ਸੋਚ ਕੇ ਹੀ ਘਬਰਾ ਜਾਂਦੀ ਹੈ, ਕਿਉਂਕਿ ਇੰਨਾ ਮਹਿੰਗਾ ਸੋਨਾ ਉਹਨਾਂ ਨੂੰ ਜਿਹੜਾ ਕਿ ਨਹੀਂ ਪੋਸਾਉਂਦਾ, ਕਿਉਂਕਿ ਘਰ ਦੇ ਖਰਚੇ ਤੱਕ ਉਹਨਾਂ ਦੇ ਪੂਰੇ ਨਹੀਂ ਹੁੰਦੇ, ਸੋਨਾ ਤਾਂ ਉਹਨਾਂ ਨੂੰ ਬਹੁਤ ਮਹਿੰਗਾ ਲੱਗਦਾ ਹੈ। ਪਰ ਜੇਕਰ ਤੁਸੀਂ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਅੱਜ ਹੀ ਬਾਜ਼ਾਰ ਦੇ ਵਿੱਚ ਜਾ ਕੇ ਸੋਨਾ ਖਰੀਦ ਸਕਦੇ ਹੋ।